ਮੇਰਾ ਨਾਮ ਅਮਰੀਕ ਸਿੰਘ ਆ ਜੀ ਮੈਂ ਲਾਗੇ ਸਾਡੀ ਸ਼ਾਪ ਆ ਜੀ ਰਾਜਾ ਇੰਟਰਪ੍ਰਾਈਜ਼ਰ ਮੈਂ ਉਥੇ ਅਕਾਊਂਟਸ ਦਾ ਕੰਮ ਕਰਦਾ ਐ ਮੈਂ ਜੀ ਗੱਡੀ ਇਧਰੋਂ ਚੱਲੀ ਸੀ ਕਿ ਤਲਵੰਡੀ ਨੂੰ ਉਧਰੋਂ ਪਹੁੰਚ ਰਿਆ ਸੀਗੇ ਸਕੂਲ ਤੇ ਮੁੰਡੇ ਆ ਰਹੇ ਸੀਗੇ ਜੀ ਗੱਡੀ ਇੰਨੀ ਸਪੀਡ ਤੇ ਨਾਲ ਸੀ ਖੁਦ ਸਾ ਰੱਖੀ ਰੱਖ ਲਈ ਆ ਜੀ ਇਹ ਐਕਸੀਡੈਂਟ ਹੋਇਆ ਆ ਕੀ ਭੱਜ ਕੇ ਆਏ ਆ ਕਿ ਦੇਖਿਆ ਪਾਪੂ ਜੀ ਦੀ ਹਾਲਤ ਬਹੁਤ ਸੀਰੀਅਸ ਸੀਗੀ ਜੀ ਮੈਂ ਐਂਬੂਲੈਂਸ ਨੂੰ ਫੋਨ ਲਾਇਆ ਐਂਬੂਲੈਂਸ 15 ਮਿੰਟ ਮੈਂਨਾਂ ਕਾਲ ਕਰ ਤੇ ਬਾਅਦ ਉਹ ਕਹਿੰਦੇ ਇੱਥੇ ਕੋਈ ਅਵੇਲੇਬਲ ਐਂਬੂਲੈਂਸ ਨਹੀਂ ਗਈ ਕੋਈ ਪ੍ਰਾਈਵੇਟ ਸਾਧਨ ਲੈ ਕੇ ਤੁਸੀਂ ਉਹਨਾਂ ਨੂੰ ਹ ਪ੍ਰਸ਼ਾਸਨ ਦਾ ਇੰਦਾ ਮੰਦਾ ਹਾਲ ਸਿਵਲ ਹਸਪੀਟਲ ਦਾ ਜਿਹੜਾ ਪੁੱਛੋਣਾ ਤੁਸੀਂ ਜੀ ਕੀ ਇਹ ਕੈਂਪਲਸ ਦੀ ਸਹੂਲਤ ਵੀ ਇੱਥੇ ਆਣਦੀ ਕੀ ਜੀ ਹੁਣ ਉਹ ਜਿਹੜੇ ਦੋ ਮੁੰਡੇ ਸੀਗੇ ਵਿਚਾਰੇ ਉਹ ਵੀ ਸੀਰੀਅਸ ਸੀ ਬਾਪੂ ਜੀ ਵੀ ਸੀਰੀਅਸ ਠੀਕੇ ਜੀ ਸਾਰਾ ਕਸੂਰ ਉਹ ਗੱਡੀ ਆ ਗੱਡੀ ਖੜੀ ਥੇ ਉਹ ਆ ਆ ਭੱਜ ਗਿਆ ਤੇ ਗੱਡੀ ਥੇ ਖੜੀ ਆ ਜੀ ਜਿੰਨੇ ਸਰਕਾਰੀ ਨਾਂ ਮੇਰਾ ਨਿਰੰਕਰ ਸਿੰਘ ਹੈਗਾ ਜੀ ਅਤੀ ਦਸ਼ਮੇਸ਼ ਨਗਰ ਦੇ ਕੋਲਾ ਮਾਰਕੀਟ ਆ ਬਣੀ ਹੋਈ ਇਹ ਆਲੂ ਪਰਮਜੀਤਪੁਰ ਨੂੰ ਮੋੜ ਮੁੜਦਾ ਇੱਥੇ ਇੱਕ ਗੱਡੀ ਆਈ ਆ ਤੇ ਉਹਨਾਂ ਨੇ ਐਕਸੀਡੈਂਟ ਕੀਤਾ ਤਿੰਨ ਮੋਟਰਸਾਈਕਲ ਸੀ ਦੋ ਜ਼ਖਮੀ ਹੋ ਗਏ ਕਾਫੀ ਮੁੰਡੇ ਉਹਨਾਂ ਮਾਰਾ ਹੀ ਉਸ ਤੋਂ ਬਾਅਦ ਸਾਰਿਆਂ ਨੇ ਚੱਕਿਆ ਪਰ ਇੱਕ ਸੁਲਤਾਨਪੁਰ ਤੇ ਬਹੁਤ ਵੱਡੀ ਕਮੀ ਆ ਕਿ ਇੱਥੇ ਸਾਰਿਆਂ ਨੇ ਐਬੂਲੈਂਸ ਨੂੰ ਫੋਨ ਕੀਤਾ ਦੇਖੋ ਜੀ ਸੁਲਤਾਨਪੁਰ ਤੇ ਵਿੱਚ ਐਬੂਲੈਂਸ ਦੀ ਸਹੂਲਤ ਹੈ ਨਹੀਂ ਕੋਈ ਵੀ ਕਹਿੰਦੇ ਕਹਿੰਦੇ ਐਬੂਲੈਂਸ ਹੈ ਹੀ ਨਹੀਂ ਕਿ ਸਾਡੇ ਕੋ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਜੇ ਟਿੱਬੇ ਵਾਲਿਆਂ ਨੂੰ ਕਿਹਾ ਟਿੱਬੇ ਵਾਲੇ ਕਹਿੰਦੇ ਸਾਡੇ ਕੋ ਹੈ ਨਹੀਂ ਗੀ ਇੱਕ ਪਵਿੱਤਰ ਸ਼ਹਿਰ ਵਾ ਤੇ ਕੋਈ ਐਬੂਲੈਂਸ ਨਹੀਂ ਹੈਗੀ ਇਹ ਸਭ ਤੋਂ ਵੱਡੀ ਕਮੀ ਆ ਕਿਹੜੀ ਜੋ ਹਾਸਾ ਉਹਨਾ ਹੋ ਗਿਆ ਉਹ ਚਲੋ ਮਹਾਰਾਜ ਦੇ ਹੱਥ ਵਾਪੀ ਪਰ ਸਰਕਾਰ ਨੂੰ ਇਹਨਾਂ ਤੇ ਦੇਖਣਾ ਚਾਹੀਦਾ ਹੈ ਕਿ ਐਬੂਲੈਂਸ ਤੇ ਦੇਣ ਸੁਲਤਾਨਪੁਰ ਲੋਧੀ ਨੂੰ ਤੇ ਇੱਥੇ ਕੋਈ ਸਹੂਲਤ ਨਹੀਂ ਆ ਗਈ ਸੁਲਤਾਨਪੁਰ ਲੋਧੀ ਦੀ ਐਮਬੂਲੈਂਸ ਦੀ ਏਦਾਂ ਹੀ ਵਿਚਾਰੇ ਸੜਕ ਤੇ ਪਏ ਰਹੇ ਛੋਟੇ ਹਾਥੀ ਤੇ ਉਹਨਾਂ ਨੂੰ ਲੱੱਦ ਕੇ ਤੋਂ ਹਸਪੀਟਲ ਪਹੁੰਚਾ ਕੇ ਆਏ ਆ ਸਾਰੇ ਜਾਣੇ ਤੇ ਐਮਬੂਲੈਂਸ ਇੱਥੇ ਕੋਈ ਨਹੀਂ ਆਈ ਪੰਜਾ 10 ਮਿੰਟ ਬਾਅਦ ਐਮਬੂਲੈਂਸ ਵਾਲਿਆਂ ਦਾ ਵਾਪਸ ਇੱਥੇ ਕੇ ਵੀਰ ਨੂੰ ਫੋਨ ਹੁੰਦਾ ਵਾ ਕਿ ਅਸੀਂ ਆਉਣ ਲੱਗੇ ਆ ਉਹ ਬੰਦੇ ਨੇ ਗੱਡੀਆਂ ਪੈ ਗਿਆ ਕਿ ਹੁਣ ਕੀ ਕਰਨ ਹੋਣਾ ਤੁਸੀਂ ਇੱਥੇ ਕਿ ਹੁਣ ਤਾਈ ਮਰੀਜ਼ ਵੀ ਪਹੁੰਚਾ ਦੇ ਆ ਉਹ ਹੱਥ ਜੋੜ ਕੇ ਬੇਨਤੀ ਆ ਜੋ ਹੋਣਾ ਵਾ ਉਹ ਰੱਬ ਰੱਬ ਦੇ ਹੱਥ ਵਾਸਾ ਪਰ ਐਮਬੂਲੈਂਸ ਦੀ ਜ਼ਰੂਰ ਸਹੂਲਤ ਕੀਤੀ ਜਾਵੇ ਕਿ ਕੋਈ ਗਰ ਮਰੀ ਇਹਦਾ ਕਰਕੇ ਧੰਨਵਾਦੀ ਆ ਉਹਦੇ ਬੇਨਤੀ ਉਹਨਾਂ ਦੇ ਗਾੜੀ ਜੋ ਹੁਣਾ ਹੋ ਗਿਆ ਪਰ ਬਲੰਦ ਦੀ ਹੱਥ ਜੋੜ ਕੇ ਆ ਬੇਨਤੀ ਆ ਕਰੋ ਧੂਲ ਤੇ ਵੀ ਧੰਨਵਾਦ ਜੀ ਸਾਡੇ ਕੋਲ ਤਕਰੀਬਨ 1.5 ਵਜੇ ਨਾਲ ਇੱਕ ਐਕਸੀਡੈਂਟ ਕੇਸ ਪੇਸ਼ੈਂਟ ਆਏ ਨੇ ਉਹਨਾਂ ਦੇ ਵਿੱਚੋਂ ਹੁਸਨਦੀਪ ਸਿੰਘ ਜੋਬਨਦੀਪ ਸਿੰਘ ਤੇ ਜਗਜੀਤ ਸਿੰਘ ਨੇ ਜਿਨ੍ਹਾਂ ਵਿੱਚੋਂ ਹੁਸਨਦੀਪ ਤੇ ਜਗਜੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ ਉਹਨਾਂ ਦੀ ਹੱਥ ਥੋੜੀ ਖੂਨ ਸੀ ਤੇ ਜੋਬਨਦੀਪ ਸਿੰਘ ਸਾਡੇ ਕੋਲ ਹਜੇ ਇਲਾਜ ਹੋ ਰਿਹਾ ਕੋਈ ਆ ਤਕਰੀਬਨ 1.5 ਵਜੇ ਨਾਲ ਆਏ

ਮਿਲੋਂ ਬੂੰਦ ਲੱਗਿਆ ਰ ਡਰੋਗ ਜੜ ਜਾ ਕੇ ਉਹਨੇ ਗੱਡੀ ਵਿੱਚ ਮਾਰੀ ਦੋ ਘਰਾਂ ਜੋ ਬਣਦੀ ਗੱਲ ਕਿ ਜਿਉਂ ਕਿ ਉਹਨਾਂ ਮਕਾਨਾਂ ਦਾ ਜਗਤ ਤਬ ਤੀਜਾ ਉਹਨਾਂ ਵਿੱਚ ਲੈਣ ਦੀ ਹੋ